ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਅ, ਸਟਾਕਟਨ ਦੇ ਵਿੱਚ ਜਿਹੜਾ ਟਰੱਕਰ ਹਰਜਿੰਦਰ ਸਿੰਘ, ਜਿਸ ਨੇ ਇੱਕ ਰੋਂਗਫੁਲ ਯੂ ਟਰਨ ਫਲੋਰੀਡਾ ਦੇ ਵਿੱਚ ਮਾਰੀ ਸੀ, ਅ, ਉਹ ਇੱਥੇ ਕਾਉਂਟੀ ਦੀ ਜੇਲ੍ਹ ਦੇ ਵਿੱਚ ਸੀਗਾ। ਉਸ ਨੂੰ ਲੈਣ ਦੇ ਲਈ, ਕਿਉਂਕਿ ਐਡੀ ਵੱਡੀ ਇਹ ਨੈਸ਼ਨਲ ਇਸ਼ੂ ਬਣਾਇਆ ਆ, ਅ, ਖਾਸ ਕਰਕੇ ਰਿਪਬਲਿਕਨਸ ਨੇ, ਅ, ਫਲੋਰੀਡਾ ਦੇ ਲੈਫਟੀਨੈਂਟ ਗਵਰਨਰ ਜੇ ਕੋਲਿੰਸ ਉਸ ਨੂੰ ਖੁਦ ਲੈਣ ਜਿਹੜੇ ਆ ਆਏ ਹੈਗੇ, ਖੁਦ ਐਕਸਟ੍ਰੈਡੀਸ਼ਨ ਉਹਦੀ ਜਿਹੜੀ ਕਰਨ ਲਈ ਆਏ ਹੈਗੇ ਆ। ਅ, ਤੇ ਨਾਲ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਆ ਤੇ ਉੱਥੇ ਕਾਫੀ ਜ਼ਿਆਦਾ ਜਿਹੜਾ ਤਵਾ ਆ ਉਹ California ਦੇ ਗਵਰਨਰ ਗੈਵਿਨ ਨਿਊਸਮ ਦੇ ਉੱਤੇ ਤੇ California ਦੀਆਂ ਜਿਹੜੀਆਂ ਪਾਲਿਸੀਜ਼ ਆ ਉਹਨਾਂ ਦੇ ਉੱਤੇ ਲਾਇਆ ਹੈਗਾ ਵੀ ਕਿਸ ਤਰ੍ਹਾਂ ਅ, ਜਿਹੜੀਆਂ ਤੁਹਾਡੀਆਂ ਫੇਲਡ ਪਾਲਿਸੀਜ਼ ਕਰਕੇ ਸਾਡੇ ਜਿਹੜੇ ਤਿੰਨ ਫਲੋਰੀਡਾ ਦੇ ਰਹਿਣ ਵਾਲੇ ਲੋਕ ਆ ਉਹਨਾਂ ਦੀ ਮੌਤ ਹੋ ਗਈ ਹੈਗੀ ਆ। ਸਟਾਕਟਨ ਦੇ ਵਿੱਚ ਅ, ਬੁੱਧਵਾਰ ਰਾਤ ਨੂੰ ਅ, ਉਹਨਾਂ ਦਾ ਜਿਹੜਾ ਜਹਾਜ਼ ਆਇਆ ਸੀ ਤੇ ਅੱਜ ਉਹ ਅ, ਸਟਾਕਟਨ ਮੈਟਰੋਪੋਲੀਟਨ ਏਅਰਪੋਰਟ ਤੋਂ ਅਠਾਈ ਸਾਲਾਂ ਦੇ ਹਰਜਿੰਦਰ ਸਿੰਘ ਨੂੰ ਨਾਲ ਲੈ ਕੇ ਚਲਿਆ ਗਿਆ। ਸੋ ਐਕਸਟ੍ਰੈਡੀਸ਼ਨ ਯੂਜ਼ਲੀ ਕਹਿੰਦੇ ਯੂ ਐਸ ਮਾਰਸ਼ਲਸ ਹੈਂਡਲ ਕਰਦੇ ਆ, ਪਰ ਇਸ ਕੇਸ ਦੇ ਵਿੱਚ ਫਲ- ਫਲੋਰੀਡਾ ਦਾ ਲੈਫਟੀਨੈਂਟ ਗਵਰਨਰ ਖੁਦ ਆਇਆ, ਕਿਉਂਕਿ ਉਹਨਾਂ ਨੇ ਨੈਸ਼ਨਲ ਮੀਡੀਆ ਤੇ ਸ਼ੋਅ ਕਰਨਾ ਆ, ਪੂਰੀ ਦੁਨੀਆ ਨੂੰ ਦੱਸਣਾ ਆ ਵੀ ਦੇਖੋ ਜੀ ਆਹ California ਦੇ ਅ, ਇਹਨਾਂ ਪਾਲਿਸੀਆਂ ਕਰਕੇ ਸਾਡੇ ਜਿਹੜੇ ਲੋਕ ਆ ਮਾਰੇ ਗਏ ਹੈਗੇ ਆ।
ਜੀ।
ਅ, ਤੇ ਅ, ਜਦੋਂ ਅ, ਹਰਜਿੰਦਰ ਸਿੰਘ ਨੂੰ ਲਿਜਾਇਆ ਗਿਆ ਤੇ ਉਹਦੇ ਹੈਂਡਕਫ ਲੱਗੇ ਹੋਏ ਸੀ ਜਹਾਜ਼ ਦੇ ਉੱਤੇ ਤੇ ਹੁਣ ਫਲੋਰੀਡਾ ਦੇ ਵਿੱਚ ਉਹਨੂੰ ਜਿਹੜਾ ਆ ਚਾਰਜ ਕੀਤਾ ਜਾਊਗਾ। ਅ, ਪਰਸੋਂ ਜਦੋਂ ਹੀਅਰਿੰਗ ਹੋਈ ਸੀਗੀ ਅ, ਇੱਥੇ ਕੋਰਟ ਦੇ ਵਿੱਚ ਤੇ ਉਹ ਕਹਿੰਦੇ ਸੀ ਵੀ ਤੀਹ ਦਿਨ ਹੈਗੇ ਆ ਉਹਨਾਂ ਦੇ ਕੋਲ ਐਕਸਟ੍ਰੈਡੀਸ਼ਨ ਕਰਨ ਨੂੰ, ਤੇ ਨੈਕਸਟ ਡੇ ਉਸੇ ਰਾਤ ਨੂੰ ਹੀ ਅ, ਜਿਹੜਾ ਲੈਫਟੀਨੈਂਟ ਦਾ ਗਵਰਨਰ ਆ ਗਿਆ ਤੇ ਅੱਜ ਉਸ ਨੂੰ ਲੈ ਕੇ ਨਾਲ ਚਲਾ ਗਿਆ ਹੈਗਾ ਆ। ਤਿੰਨ ਵਹੀਕੂਲਰ ਹੋਮਿਸਾਈਡ ਦੇ ਵਿੱਚ ਕਾਊਂਟਸ ਜਿਹੜੇ ਉਹਦੇ ਉੱਤੇ ਲਾਏ ਗਏ ਆ ਤੇ ਆਈਸ ਡਿਟੇਨਰ ਦੇ ਅੰਡਰ ਉਹਨੂੰ ਹੈਲਡ ਕੀਤਾ ਗਿਆ ਹੈਗਾ।
ਹੂੰ ਹੂੰ
ਕੋਲਿੰਸ ਨੇ ਕਿਹਾ ਵੀ California ਦੇ ਗਵਰਨਰ ਗੈਵਿਨ ਨਿਊਸਮ ਨੇ ਜੋ ਸੈਂਕਚੁਰੀ ਸਟੇਟ ਬਣਾਈ ਹੋਈ ਹੈਗੀ ਆ, ਅ, ਜਿਹਦੇ ਵਿੱਚ ਅ, ਉਹਨਾਂ ਲੋਕਾਂ ਨੂੰ ਲਾਇਸੈਂਸ ਦਿੱਤੇ ਜਾ ਰਹੇ ਆ ਜਿਹੜੇ ਬੇਸਿਕ ਕੰਪੀਟੈਂਸੀ ਟੈਸਟ ਨਹੀਂ ਪਾਸ ਕਰ ਸਕਦੇ, ਅ, ਇਹ ਇੱਕ ਪੂਰੇ ਅਮਰੀਕਾ ਦੇ ਲਈ ਖਤਰੇ ਵਾਲੀ ਗੱਲ ਹੈਗੀ ਆ। ਅ, ਸੋ ਅ, ਇਹਦੇ ਵਿੱਚ ਪੂਰਾ ਉਹਨਾਂ ਨੇ ਜੋ California ਦੇ ਗਵਰਨਰ ਨੂੰ ਕਹਿ ਸਕਦੇ ਸੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਹੈਗਾ ਆ। ਗਵਰਨਰ ਰੌਨ ਡਿਸੈਂਟਿਸ ਜੋ ਫਲੋਰੀਡਾ ਦੇ ਹੈਗੇ ਆ, ਉਹਨਾਂ ਨੇ ਇਹ ਕਿਹਾ ਆ ਅ, ਵੀ ਇਹ ਅਸੀਂ ਐਕਸਟਰਾਡਾਈਟ ਕਰਾਂਗੇ ਇਸ ਬੰਦੇ ਨੂੰ, ਉਹ ਕਿਹਾ ਹੀ ਸੀ, ਤੇ ਪੂਰੀਆਂ ਜਿਹੜੀਆਂ ਇਹ California ਦੀਆਂ ਪਾਲਿਸੀਜ਼ ਆ ਅ, ਉਹ ਦੇਖਾਂਗੇ ਵੀ ਕਿਸ ਤਰ੍ਹਾਂ ਇਹਨਾਂ ਨੇ ਲੋਕਾਂ ਦੀ ਸੇਫਟੀ ਨੂੰ ਖਤਰੇ ਦੇ ਵਿੱਚ ਪਾਇਆ ਹੈਗਾ ਆ। ਅ, ਬਾਕੀ ਤਾਂ ਆਪਾਂ ਸਵੇਰ ਦੀਆਂ ਖਬਰਾਂ ਵਿੱਚ ਵੀ ਉਸ ਡਰਾਈਵਰ ਦੇ ਬਾਰੇ ਜੋ ਕੁਝ ਵਾਪਰਿਆ ਉਹ ਸਾਰਾ ਕੁਝ ਡਿਟੇਲ ਦੇ ਵਿੱਚ ਕਰ ਚੁੱਕੇ ਹੈਗੇ ਆ, ਪਰ ਜਿਹੜੇ ਕਾਲਨਸ ਆ, ਜਿਸ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਰਿਹਾ ਕਿ ਉਹਨਾਂ ਨੇ ਨੈਸ਼ਨਲ ਨਿਊਜ਼ ਬਣਾਈ ਆ, ਉਹ ਕਹਿੰਦੇ ਵੀ ਇਹ ਨਾ ਤਾਂ ਰਿਪਬਲਿਕਨ ਇਸ਼ੂ ਆ, ਨਾ ਡੈਮੋਕ੍ਰੈਟਿਕ ਇਸ਼ੂ ਆ ਇਹ ਤੇ ਨਾ ਹੀ ਕੋਈ ਇੰਡੀਪੈਂਡੈਂਟ ਇਸ਼ੂ ਆ, ਇਹ ਅਮਰੀਕਨ ਇਸ਼ੂ ਹੈਗਾ ਆ, ਅਮਰੀਕਨ ਲੋਕਾਂ ਦੀ ਸੇਫਟੀ ਦਾ ਇਸ਼ੂ ਹੈਗਾ ਆ। ਸੋ ਇਹ ਸਾਰਾ ਕੁਝ ਜਿਹੜਾ ਆ ਉਹਨਾਂ ਨੇ ਪੂਰਾ ਮੀਡੀਆ ਦੇ ਉੱਤੇ ਲਾਈਵ ਕਵਰੇਜ ਜਿਹੜੀ ਦਿਖਾਈ ਹੈਗੀ।
ਹਾਂਜੀ, ਬਿਲਕੁਲ। ਸੋ ਇਸੇ ਕਰਕੇ ਉਹ ਇਹਨੂੰ ਪੋਲੀਟੀਕਲ ਮਾਈਲੇਜ ਜਿੰਨਾ ਹੋ ਸਕਦਾ ਉਹਦਾ ਹਾਸਲ ਕਰ ਰਹੇ ਕਰ ਰਹੇ ਨੇ ਹਰਜੋਤ ਸਿੰਘ ਜੀ। ਜਿਵੇਂ ਤੁਸੀਂ ਜ਼ਿਕਰ ਕੀਤਾ ਹੀ ਹੈ ਵੀ ਸਿਆਸੀਕਰਨ ਹੋ ਗਿਆ ਇਸ ਮਸਲੇ ਦਾ, ਨੈਸ਼ਨਲ ਨਿਊਜ਼ ਬਣ ਗਈ, ਟ੍ਰੈਂਡਿੰਗ ਹੋ ਗਿਆ ਮਸਲਾ। ਹਾਦਸੇ ਬਹੁਤ ਹੁੰਦੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਗੀ। ਇਹ ਤਿੰਨ ਜਣਾਂ ਦੀ ਜਿਹੜੀ ਜਾਨ ਗਈ, ਆਪਾਂ ਇਹਨੂੰ ਜਸਟੀਫਾਈ ਨਹੀਂ ਕਰ ਸਕਦੇ ਕਿਸੇ ਵੀ ਤਰੀਕੇ ਦੇ ਨਾਲ। ਗਲਤੀ ਹੋਈ ਆ ਔਰ ਜਦੋਂ ਅਟੈਂਸ਼ਨਲੀ ਕਰੋ ਜਾਂ ਅਨਇੰਟੈਂਸ਼ਨਲੀ ਕਰੋ, ਜਦੋਂ ਗਲਤੀ ਹੋ ਗਈ ਤੇ ਜਾਨ ਚਲੀ ਗਈ ਤਾਂ ਉਹ ਇੱਕ ਹਾਦਸਾ ਜਿਹੜਾ ਉਹ ਹਾਦਸੇ ਵਾਂਗੂ ਆਪਣੀ ਚੀਜ਼ਾਂ ਪੇਸ਼ ਆਉਂਦੀਆਂ ਨੇ। ਪਰ ਆਪਾਂ ਦੇਖਿਆ ਵੀ ਦੂਜੀਆਂ ਕਮਿਊਨਿਟੀਜ਼ ਦੇ ਵਿੱਚ ਜਾਂ ਹੋਰ ਲੋਕਾਂ ਤੋਂ ਵੀ ਹਾਦਸੇ ਹੁੰਦੇ ਹੋਣਗੇ, ਪਰ ਕਿਉਂਕਿ ਜਿਹੜੀਆਂ ਵੋਟਾਂ ਸੀਗੀਆਂ, ਜਿਹੜੀਆਂ ਚੋਣਾਂ ਸੀਗੀਆਂ, ਉਹ ਇਮੀਗ੍ਰੇਸ਼ਨ ਦੇ ਮਸਲੇ ਉੱਤੇ ਜਿੱਤੀਆਂ ਗਈਆਂ ਸਨ। ਇਸ ਕਰਕੇ ਹਰਜੋਤ ਸਿੰਘ ਜੀ ਉਦੋਂ ਤੋਂ ਹੀ ਜ਼ਿਕਰ ਕਰ ਰਹੇ ਨੇ ਵੀ ਬਹੁਤ ਤਰ੍ਹਾਂ ਦੇ ਲੋਕ ਨੇ ਇੱਥੇ, ਬਹੁਤ ਤਰ੍ਹਾਂ ਦੇ, ਜਿਵੇਂ ਆਪਾਂ ਇੰਡੀਆ 'ਚ ਵੇਖਦੇ ਹਾਂ ਮੌਬ ਲਿੰਚਰ ਜਿਹੜੇ ਹੈਗੇ ਨੇ, ਜਿਹੜੇ ਮਿਨੋਰਟੀਜ਼ ਨੂੰ ਟਾਰਗੇਟ ਕਰਦੇ ਨੇ, ਪਹਿਲੂ ਖਾਨ ਵਰਗੇ ਬੰਦਿਆਂ ਨੂੰ ਮਾਰ ਦਿੰਦੇ ਨੇ ਸਿਰਫ ਇੱਕ ਗਾਂ ਦੀ ਤਸਕਰੀ ਦੇ ਮਾਮਲੇ ਦੇ ਵਿੱਚ ਵੀ ਦੋਸ਼ ਲਾ ਕੇ, ਜਾਂ ਕਿਸੇ ਨੂੰ ਕੋਈ ਧਾਰਮਿਕ ਨਾਅਰਾ ਲਵਾਉਣਾ। ਉਸ ਤਰ੍ਹਾਂ ਦੀ ਇੱਥੇ ਵੀ ਜਿਹੜੀ ਉਹ ਪੋਲੀਟੀਕਲ ਰੰਗਤ ਇਸ ਵੇਲੇ ਮਾਮਲੇ ਨੂੰ ਹੋਈ। ਨੋ ਡਾਊਟ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਯੂ ਟਰਨ ਮਾਰਨਾ ਗਲਤ ਸੀ, ਜਦੋਂ ਕਿ ਉੱਥੇ ਲਿਖਿਆ ਹੋਇਆ ਸੀਗਾ। ਹਰਜਿੰਦਰ ਸਿੰਘ ਤੋਂ ਇਹ ਘਟਨਾ ਵਾਪਰ ਗਈ ਤੇ ਹਰਜਿੰਦਰ ਸਿੰਘ ਵਾਕਈ ਇਸ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਪਹਿਲੀ ਨਜ਼ਰ ਹੀ ਲੋਕਾਂ ਨੇ ਦੇ ਦਿੱਤਾ। ਪਰ ਹੁਣ ਇਸ ਟਾਈਮ ਜੋ ਵਾਪਰ ਰਿਹਾ ਉਹ ਇਹ ਵਾਪਰ ਰਿਹਾ ਕਿ ਉਸ ਹਾਦਸੇ ਦੇ ਜਿਹੜੇ ਵਿਕਟਮਸ ਨੇ ਜਾਂ ਪਰਿਵਾਰ ਨੇ, ਉਹਨਾਂ ਦੇ ਨਾਲ ਸਿੰਪਥੀ ਘੱਟ ਆ ਤੇ ਇਹ ਤੋਂ ਪੋਲੀਟੀਕਲ ਜਿਹੜਾ ਮਾਈਲੇਜ ਲੈਣ ਦੀ ਕੋਸ਼ਿਸ਼ ਆ ਉਹ ਜ਼ਿਆਦਾ ਹੋ ਰਹੀ ਹੈ। ਸੋ ਇਸ ਕਰਕੇ ਆਪਾਂ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਵੀ ਤੁਹਾਨੂੰ ਦੱਸਿਆ ਸੀਗਾ ਕਿ ਆਪਣਾ ਜਿਹੜਾ ਉਹ ਖਿਆਲ ਰੱਖੋ, ਆਪਣੇ ਉੱਤੇ ਜਿਹੜੇ ਕਾਰੋਬਾਰ ਨੇ ਉੱਥੇ ਧਿਆਨ ਦੇ ਨਾਲ ਰਹੋ, ਪਤਾ ਕੋਈ ਨਹੀਂ ਕਿਦਾ ਕਦੋਂ ਕੋਈ ਸਰਫਿਰਾ ਜਿਹੜਾ ਉਹ ਤੁਹਾਡੇ ਉੱਤੇ ਆ ਕੇ ਉਹ ਘਟਨਾ ਦਾ ਜਿਹੜਾ ਦੋਸ਼ ਆ ਉਹ ਪਾਉਣ ਲੱਗ ਪਏ।